ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਮੇਰੀ ਗੱਲਬਾਤ ਦਾ ਵਿਸ਼ਾ ਕਲਰ ਕੋਡਿੰਗ। ਨਵੀਂ ਵਰਜ਼ਨ ਜਿਹੜੀ ਆਪਾਂ ਕੱਲ੍ਹ ਪਰਸੋਂ ਅਪਡੇਟ ਕੀਤੀ ਆ ਪੋਸ਼ਣ ਟਰੈਕਰ ਦੀ, ਉਹਦੇ ਵਿੱਚ ਥੋੜ੍ਹੇ ਜਿਹੇ ਚੇਂਜ ਆਏ, ਉਹਦੇ ਨਾਲ ਸੰਬੰਧਿਤ ਅੱਜ ਗੱਲਬਾਤ ਕਰਾਂਗੇ। ਸੋ ਪਹਿਲਾਂ ਗੱਲ ਕਰਾਂਗੇ ਆਂਗਣਵਾੜੀ ਦੇ ਸਟੇਟਸ। ਸੰਡੇ ਨੂੰ ਜਿਹੜਾ ਆ ਉਹ ਆਪਾਂ ਓਪਨ ਨਹੀਂ ਕਰ ਸਕਦੇ ਕਿਉਂਕਿ ਕਲੋਜ਼ ਹੀ ਆਉਂਦਾ ਹੈਗਾ ਆ। ਸੋ ਇਹਦੇ ਵਿੱਚ ਮੈਂ ਇੱਕ ਗੱਲ ਦੱਸਣੀ ਸੀ ਕਿ ਜੇਕਰ ਆਪਾਂ ਬੈਨੀਫਿਸ਼ਰੀ ਵਗੈਰਾ ਚੈੱਕ ਕਰਨੇ ਹੋਣ ਜਾਂ ਫਿਰ ਕੋਈ ਵੀ ਆਪਾਂ ਕੰਮ ਚੈੱਕ ਕਰਨਾ ਹੋਵੇ ਤਾਂ ਆਪਾਂ ਸੰਡੇ ਨੂੰ ਵੀ ਓਪਨ ਕਰ ਸਕਦੇ ਹੁੰਦੇ ਆ। ਮਤਲਬ ਓਪਨ ਆਪਾਂ ਸ਼ੋਅ ਨਹੀਂ ਹੋਣਾ, ਪਰ ਆਪਾਂ ਜਿਹੜੇ ਬੈਨੀਫਿਸ਼ਰੀ ਵਗੈਰਾ, ਇਵੈਂਟਸ ਆ, ਹੋਮ ਵਿਜ਼ਿਟ ਆ, ਉਹ ਚੈੱਕ ਕਰ ਸਕਦੇ ਹੁੰਦੇ ਆ, ਠੀਕ ਹੈ। ਸੈਂਟਰ ਓਪਨ ਨਹੀਂ ਹੋਣਾ, ਕਲੋਜ਼ ਹੀ ਰਹੂਗਾ ਤੇ ਪਰ ਆਪਾਂ ਜਿਹੜਾ ਕੋਈ ਵੀ ਕੰਮ ਆ ਉਹ ਚੈੱਕ ਜ਼ਰੂਰ ਕਰ ਸਕਦੇ ਆ। ਜਿਵੇਂ ਹੁਣ ਮੈਂ ਤੁਹਾਡੇ ਸਾਹਮਣੇ ਬੈਨੀਫਿਸ਼ਰੀ ਓਪਨ ਕਰ ਰਹੀ ਹਾਂ। ਅੱਜ ਦੀ ਆਪਾਂ ਵੀਡੀਓ ਬਣਾਉਣ ਲਈ ਜਿਹੜਾ ਇਹ ਓਪਨ ਕੀਤਾ ਹੈ। ਸੋ ਅੱਜ ਕਲਰ ਕੋਡਿੰਗ ਨਾਲ ਸੰਬੰਧਿਤ ਗੱਲਬਾਤ ਆ। ਜਿੱਥੇ ਆਪਣੀਆਂ ਬੈਨੀਫਿਸ਼ਰੀ ਪ੍ਰੈਗਨੈਂਟ ਆਉਂਦੀਆਂ, ਉਹਦੇ ਉੱਪਰਲੀ ਸਾਈਡ ਤਿੰਨ ਕਲਰ ਜਿਹੜੇ ਉਹ ਸ਼ੋਅ ਹੋ ਰਹੇ ਆ। 18 ਜੁਲਾਈ ਤੋਂ ਨਵੀਂ ਅਪਡੇਟ ਹੋਈ ਹੈ। ਸੋ ਇੱਥੇ ਤੁਸੀਂ ਆਈ ਜਿੱਥੇ ਲਿਖਿਆ ਬਲੂ ਕਲਰ ਦਾ, ਇੱਥੇ ਕਲਿੱਕ ਕਰੋਗੇ ਤਾਂ ਤੁਹਾਨੂੰ ਇਹਨਾਂ ਦਾ ਮਤਲਬ ਪਤਾ ਲੱਗ ਜੂਗਾ ਵੀ ਕਿਹੜੇ ਕਿਹੜੇ ਕਲਰ ਦੇ ਨਾਲ ਸੰਬੰਧਿਤ ਕਿਹੜੀ ਪ੍ਰੈਗਨੈਂਟ ਲੇਡੀ ਹੈ, ਹਨਾ। ਸੋ ਜਿਹੜੀ ਪ੍ਰੈਗਨੈਂਟ ਲੇਡੀ ਦੇ ਸਰਕਲ ਜਿਹੜਾ ਉਹ ਗ੍ਰੀਨ ਆ ਰਿਹਾ, ਤਾਂ it means ਇਹ ਟਰਾਈਮੈਸਟਰ ਦਿੱਤੇ ਹੋਏ ਆ, ਫਸਟ ਟਰਾਈਮੈਸਟਰ ਦੇ ਵਿੱਚ ਆ ਉਹ, ਪਹਿਲੀ ਤਿਮਾਹੀ। ਸਾਡੀ ਪ੍ਰੈਗਨੈਂਸੀ ਜਿਹੜੀ ਹੁੰਦੀ ਉਹਦੀਆਂ ਤਿੰਨ ਤਿਮਾਹੀਆਂ ਹੁੰਦੀਆਂ। ਤਿੰਨ ਤਿਮਾਹੀਆਂ ਦੇ ਵਿੱਚੋਂ ਪਹਿਲਾਂ 0 ਤੋਂ 3 ਮਹੀਨੇ ਹੁੰਦੇ ਆ, ਦੂਜੀ ਤਿਮਾਹੀ 'ਚ 3 ਤੋਂ 6 ਮਹੀਨੇ ਹੁੰਦੇ ਆ, ਤੀਜੀ ਤਿਮਾਹੀ 'ਚ 6 ਤੋਂ 9 ਮਹੀਨੇ ਹੁੰਦੇ ਆ, ਠੀਕ ਹੈ। ਤਿੰਨਾਂ ਤਿਮਾਹੀਆਂ ਨੂੰ ਜਿਹੜਾ ਆ ਪੋਸ਼ਣ ਟਰੈਕਰ ਦੇ ਵਿੱਚ ਤਿੰਨ ਰੰਗਾਂ ਦੇ ਵਿੱਚ ਵੰਡ ਦਿੱਤਾ ਉਹਨਾਂ ਨੇ। ਪਹਿਲੀ ਤਿਮਾਹੀ ਨੂੰ ਹਰੇ ਰੰਗ ਦੇ ਵਿੱਚ, ਦੂਜੀ ਤਿਮਾਹੀ ਨੂੰ ਪੀਲੇ ਰੰਗ ਦੇ ਵਿੱਚ, ਤੀਜੀ ਤਿਮਾਹੀ ਨੂੰ ਲਾਲ ਰੰਗ ਦੇ ਵਿੱਚ, ਠੀਕ ਹੈ। ਸੋ ਸਾਨੂੰ ਜਿਹੜਾ ਸਰਕਲ ਤੋਂ ਹੀ ਸਮਝ ਆ ਜਾਣਾ ਵੀ ਇਹ ਪ੍ਰੈਗਨੈਂਟ ਲੇਡੀ ਦਾ ਜਿਹੜਾ ਸਮਾਂ ਆ ਉਹ ਨੇੜੇ ਹੈਗਾ ਹੈ ਡਿਲੀਵਰੀ ਦਾ, ਠੀਕ ਹੈ। ਜੇਕਰ ਲਾਲ ਸਰਕਲ ਆ ਗਿਆ ਪ੍ਰੈਗਨੈਂਟ ਲੇਡੀ ਦੇ ਜਿਹੜਾ ਆ ਸਾਈਨ ਦੇ ਉੱਪਰ, ਤਾਂ it means ਜਿਹੜਾ ਉਹ ਉਹਦੀ ਡਿਲੀਵਰੀ ਨੇੜੇ ਆ, ਠੀਕ ਹੈ। ਜੇਕਰ ਪੀਲਾ ਸਾਈਨ ਆ ਤਾਂ it means ਉਹਦੀ ਜਿਹੜੀ ਡਿਲੀਵਰੀ ਆ ਉਹ 3 ਤੋਂ 6 ਮਹੀਨੇ ਉਹਦੇ ਪੂਰੇ ਹੋਏ ਆ, 3 ਤੋਂ 6 ਮਹੀਨਿਆਂ ਵਾਲੀ ਪ੍ਰੈਗਨੈਂਟ ਆ, ਠੀਕ ਹੈ। ਜਿਹੜੀਆਂ ਫਰੈਸ਼ ਪ੍ਰੈਗਨੈਂਟ ਹੈਗੀਆਂ, ਮੰਨ ਲਓ ਜਿਹਦੀ ਫਸਟ ਟਰਾਈਮੈਸਟਰ ਚੱਲ ਰਿਹਾ, ਉਹਨਾਂ ਤੇ ਹਰਾ ਘੇਰਾ ਆਊਗਾ, ਠੀਕ ਹੈ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਕਿ ਕਿਵੇਂ ਜਿਹੜਾ ਸਰਕਲ ਸ਼ੋਅ ਹੁੰਦਾ ਆ ਆਪਣੀ ਐਪ ਦੇ ਵਿੱਚ, ਹਨਾ। ਸੋ ਜਿਹੜੇ 0 ਤੋਂ 3 ਮਹੀਨੇ ਆ, it means 0 ਤੋਂ ਲੈ ਕੇ 13 ਹਫ਼ਤੇ ਆ, ਠੀਕ ਹੈ। ਇੱਥੇ ਨਾਲ ਹਫ਼ਤੇ ਵੀ ਦੇ ਰੱਖੇ ਆ। ਸੈਕਿੰਡ ਟਰਾਈਮੈਸਟਰ ਮਤਲਬ ਦੂਜੀ ਤਿਮਾਹੀ, ਮਤਲਬ 3 ਤੋਂ 6 ਮਹੀਨੇ, ਮਤਲਬ 14 ਤੋਂ 27 ਹਫ਼ਤੇ, ਠੀਕ ਹੈ। ਤੀਜੀ ਤਿਮਾਹੀ ਮਤਲਬ 6 ਤੋਂ 9 ਮਹੀਨੇ, 27 ਤੋਂ 42 ਹਫ਼ਤੇ, ਠੀਕ ਹੈ। ਇਹ ਤਾਂ ਹੋ ਗਿਆ ਇਹਨਾਂ ਦਾ ਮਤਲਬ ਕਿ ਰੰਗਾਂ ਦਾ ਕੀ ਮਤਲਬ ਆ, ਕਿਹੜੇ ਸਰਕਲ ਦਾ ਕੀ ਮਤਲਬ ਆ, ਹਨਾ। ਸੋ ਅਸੀਂ ਦੇਖਾਂਗੇ ਹੁਣ ਕਿਹੜੀਆਂ ਕਿਹੜੀਆਂ ਪ੍ਰੈਗਨੈਂਟ ਔਰਤਾਂ। ਦੇਖੋ, ਮੇਰੇ ਜਿਹੜੇ ਐਪ ਦੇ ਵਿੱਚ ਸ਼ੋਅ ਹੋ ਰਹੀ ਹੈ, ਪਹਿਲੀ ਪ੍ਰੈਗਨੈਂਟ ਔਰਤ ਆ, ਇਹਦੇ ਤੇ ਯੈਲੋ ਸਰਕਲ ਆ। It means yellow ਦਾ ਮਤਲਬ ਕੀ ਹੈ? ਇਹ ਦੂਜੀ ਤਿਮਾਹੀ ਚੱਲ ਰਹੀ ਹੈ ਇਹਦੀ, ਤੀਜੇ ਤੋਂ ਛੇਵਾਂ ਮਹੀਨਾ ਇਹਨੂੰ ਲੱਗਿਆ ਹੋਇਆ, ਠੀਕ ਹੈ। ਤੁਸੀਂ ਇੱਥੇ ਵੀ ਦੇਖ ਸਕਦੇ ਹੋ, ਇਸ ਔਰਤ ਨੂੰ ਜਿਹੜਾ ਆ ਚੌਥਾ ਮਹੀਨਾ ਚੱਲ ਰਿਹਾ। ਉਸ ਤੋਂ ਬਾਅਦ ਵੀ ਤਿੰਨ ਚਾਰ ਜਿਹੜੀ ਪ੍ਰੈਗਨੈਂਟ ਲੇਡੀਜ਼ ਹੈਗੀਆਂ, ਇਹਨਾਂ ਦੀਆਂ ਤੀਜੇ ਤੋਂ ਚੌਥੇ ਮਹੀਨੇ ਵਾਲੀ ਤਿਮਾਹੀ ਚੱਲ ਰਹੀ ਹੈ, ਮਤਲਬ ਸੈਕਿੰਡ ਟਰਾਈਮੈਸਟਰ ਚੱਲ ਰਿਹਾ, ਤਾਂ ਇਹਨਾਂ ਤੇ ਪੀਲਾ ਘੇਰਾ ਜਿਹੜਾ ਉਹ ਕੀਤਾ ਹੋਇਆ। ਸੋ ਲਾਸਟ ਵਾਲੀ ਜਿਹੜੀ ਸੁਖਵਿੰਦਰ ਕੌਰ ਲਿਖਿਆ ਆ, ਇਹਦੇ ਤੇ ਲਾਲ ਸਰਕਲ ਆ, ਠੀਕ ਹੈ। ਇਹਦੀ ਜਿਹੜੀ ਹੈ ਤੀਜੀ ਤਿਮਾਹੀ ਸ਼ੁਰੂ ਹੋ ਚੁੱਕੀ ਹੈ, 6ਵੇਂ ਤੋਂ 9ਵੇਂ ਮਹੀਨੇ ਵਾਲੀ, ਹੈ ਨਾ। ਸੋ ਸੱਤਵਾਂ ਮਹੀਨਾ ਇਹਦੇ ਸਾਹਮਣੇ ਚੈੱਕ ਕਰ ਸਕਦੇ ਹੋ ਤੁਸੀਂ ਆ ਰਿਹਾ, ਤਾਂ it means ਇਹਦੀ ਡਿਲੀਵਰੀ ਜਿਹੜੀ ਆ ਉਹ 2 ਮਹੀਨਿਆਂ ਤੋਂ ਬਾਅਦ ਆ ਰਹੀ ਹੈ, ਮਤਲਬ ਇਹਦੀ ਤੀਜੀ ਤਿਮਾਹੀ ਚੱਲ ਪਈ ਹੈ ਨਾ। ਸੋ ਇਹ ਸ਼ੋਅ ਕੀਤਾ ਹੈਗਾ ਕਲਰ ਕੋਡਿੰਗ ਦੇ ਨਾਲ। ਹੁਣ ਬੱਚਿਆਂ ਦੇ ਵਿੱਚ ਵੀ ਕਲਰ ਕੋਡਿੰਗ ਆ। ਬੱਚਿਆਂ ਦੀ ਕਲਰ ਕੋਡਿੰਗ ਦਾ ਮੀਨਿੰਗ ਜਿਹੜਾ ਉਹ ਅਲੱਗ ਆ, ਉਹ ਵੀ ਦੇਖਾਂਗੇ। ਹਾਂਜੀ, ਜਦੋਂ ਤੁਸੀਂ 6 ਮਹੀਨੇ ਤੋਂ 3 ਸਾਲ ਦੇ ਜਾਂ 3 ਤੋਂ 6 ਸਾਲ ਵਾਲੇ ਬੱਚੇ ਖੋਲੋਗੇ, ਤਾਂ ਉਹਨਾਂ ਦੇ ਵਿੱਚ ਵੀ ਉੱਪਰ ਇਹ ਸਾਈਨ ਆਉਣ ਲੱਗ ਗਿਆ ਕਲਰ ਕੋਡਿੰਗ ਦਾ। ਇਹਦੇ ਵਿੱਚ ਪੰਜ ਜਿਹੜੇ ਆ ਕਲਰ ਦਿੱਤੇ ਹੋਏ ਆ ਅਲੱਗ-ਅਲੱਗ, ਇਹਨਾਂ ਪੰਜਾਂ ਰੰਗਾਂ ਦਾ ਅਲੱਗ-ਅਲੱਗ ਮਤਲਬ ਆ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਤਕਰੀਬਨ ਜਿਹੜਾ ਸਾਰੇ ਬੱਚੇ ਜਿਹੜੇ ਆ ਉਹਨਾਂ ਤੇ ਸਰਕਲ ਗ੍ਰੀਨ ਆ ਰਿਹਾ, ਹਨਾ। ਤੇ ਤੁਸੀਂ ਵੀ ਚੈੱਕ ਕਰ ਲੈਣਾ ਤੁਹਾਡੇ ਬੱਚਿਆਂ ਤੇ ਕਿਹੜਾ ਸਰਕਲ ਆ ਰਿਹਾ, ਠੀਕ ਹੈ। ਤਾਂ ਆਪਾਂ ਦੇਖਾਂਗੇ ਕਿ ਕਿਹੜਾ ਕਿਹੜਾ ਬੱਚਾ ਨਾਰਮਲ ਹੈ, ਠੀਕ ਹੈ। ਇਹ weight ਦਾ ਸਾਈਨ ਹੈ। ਜਿਹੜਾ ਔਰਤਾਂ ਦਾ ਸਾਈਨ ਆ, ਉਹ ਉਹਨਾਂ ਦੀ ਟਾਈਮਿੰਗ ਦਾ ਸਾਈਨ ਆ ਵੀ ਉਹਨਾਂ ਨੂੰ ਕਿਹੜਾ ਮਹੀਨਾ ਲੱਗਿਆ ਵਿਆ, ਠੀਕ ਹੈ। ਤੇ ਬੱਚਿਆਂ ਵਾਲਾ ਸਾਈਨ ਜਿਹੜਾ ਹੁੰਦਾ, ਇਹ ਸਾਈਨ ਹੁੰਦਾ ਹੈ ਵੀ ਬੱਚਿਆਂ ਦਾ weight ਕਿੱਥੇ ਜਾ ਰਿਹਾ ਹੈ ਨਾ, weight height ਜਿਹੜੀ ਉਹ ਕਿਵੇਂ ਆ। ਸੋ ਜਿਹੜਾ ਰੈੱਡ ਕਲਰ ਆ, ਇਹਦਾ ਮਤਲਬ ਇਹ ਬੱਚਾ ਸੈਮ ਦੇ ਵਿੱਚ ਹੈ, ਸਵੀਰ ਐਕਿਊਟ ਮਾਲਨਿਊਟ੍ਰੀਸ਼ਨ। ਉਸ ਤੋਂ ਬਾਅਦ ਹੈਗਾ ਯੈਲੋ ਸਾਈਨ, ਇਹ ਬੱਚਾ ਮੈਮ ਦੇ ਵਿੱਚ ਹੈ, ਠੀਕ ਹੈ, ਮੋਡਰੇਟ ਐਕਿਊਟ ਮਾਲਨਿਊਟ੍ਰੀਸ਼ਨ, ਠੀਕ ਹੈ। ਜੇਕਰ ਬਰਾਊਨ ਕਲਰ ਆ ਰਿਹਾ ਤਾਂ ਬੱਚਾ ਓਵਰਵੇਟ 'ਚ ਹੈ। ਜੇਕਰ ਬਲੂ ਕਲਰ ਆ ਰਿਹਾ ਤਾਂ ਬੱਚਾ ਓਬੀਜ਼ ਹੈ। ਓਬੀਜ਼ ਮਤਲਬ ਹੁੰਦਾ ਜਿਹਦਾ ਭਾਰ ਤੇ ਕੱਦ ਜਿਹੜਾ ਬਹੁਤ ਜ਼ਿਆਦਾ ਹੋਵੇ, ਠੀਕ ਹੈ। ਉਸ ਤੋਂ ਬਾਅਦ ਹੈਗਾ ਨਾਰਮਲ। ਨਾਰਮਲ ਜਿਹੜਾ ਉਹ ਗ੍ਰੀਨ ਕਲਰ ਹੈ, ਠੀਕ ਹੈ। ਤਕਰੀਬਨ ਬੱਚੇ ਜਿਹੜੇ ਆ ਨਾਰਮਲ ਦੇ ਵਿੱਚ ਹੀ ਹੁੰਦੇ ਆ ਆਪਣੇ, ਠੀਕ ਹੈ, ਜਾਂ ਕੋਈ ਕੇਸ ਹੁੰਦਾ ਜਿਹੜਾ ਆਪਣਾ ਯੈਲੋ ਦੇ ਵਿੱਚ ਹੋਵੇ, ਠੀਕ ਹੈ। ਤੇ ਤੁਸੀਂ ਵੀ ਆਪਣੇ ਚੈੱਕ ਕਰ ਲੈਣਾ ਕਿ ਤੁਹਾਡੇ ਬੱਚੇ ਜਿਹੜੇ ਆ ਕਿਹੜੇ ਕਿਹੜੇ ਕਲਰ ਦੇ ਵਿੱਚ ਸ਼ੋਅ ਹੋ ਰਹੇ ਆ, ਤਾਂ ਉਹਨਾਂ ਦੇ ਵਿੱਚ ਕਿਹੜੀ ਕਿਹੜੀ ਕਮੀ ਹੈਗੀ ਆ, ਠੀਕ ਹੈ। ਸੈਮ ਚ ਆ ਰਿਹਾ ਬੱਚਾ, ਮੈਮ ਚ ਆ ਰਿਹਾ, ਓਵਰਵੇਟ ਆ, ਓਬੀਜ਼ ਆ ਜਾਂ ਨਾਰਮਲ ਆ, ਠੀਕ ਹੈ। ਇਹ ਸਾਰੇ ਕਲਰਸ ਜਿਹੜੇ ਆ ਅਲੱਗ-ਅਲੱਗ ਸਾਡਾ weight ਜਿਹੜਾ ਉਹ ਸ਼ੋਅ ਕਰਦੇ ਆ ਨਾ। Weight ਦੇ ਨਾਲ ਸੰਬੰਧਿਤ ਵੀ ਮੈਂ ਵੀਡੀਓ ਬਣਾ ਚੁੱਕੀ ਹਾਂ, ਤੁਸੀਂ ਇਹਨਾਂ ਨਾਲ ਓਬੀਜ਼ ਤੇ ਵੀ ਵੀਡੀਓ ਹੈਗਾ, ਓਵਰਵੇਟ ਤੇ, ਠੀਕ ਹੈ। Weight ਨਾਲ ਸੰਬੰਧਿਤ ਵੀਡੀਓ 'ਚ ਮੈਂ ਦੱਸ ਚੁੱਕੀ ਹਾਂ ਵੀ ਸੈਮ ਬੱਚੇ ਕਿਹੜੇ ਹੁੰਦੇ ਆ, ਮੈਮ ਕਿਹੜੇ ਹੁੰਦੇ ਆ, ਓਵਰਵੇਟ ਕਿਹੜੇ ਹੁੰਦੇ ਆ, ਓਬੀਜ਼ ਕਿਹੜੇ ਹੁੰਦੇ ਆ, ਠੀਕ ਹੈ। ਉਹਨਾਂ ਨਾਲ ਸੰਬੰਧਿਤ ਮੈਂ ਵੀਡੀਓ ਪਹਿਲਾਂ ਪਾ ਚੁੱਕੀ ਹਾਂ, ਤੁਸੀਂ ਦੇਖ ਵੀ ਸਕਦੇ ਹੋ ਮੇਰੇ ਚੈਨਲ ਤੇ। ਸੋ ਇਹ ਸੀਗਾ ਬੱਚਿਆਂ ਦੇ weight ਨਾਲ ਸੰਬੰਧਿਤ। ਤੁਸੀਂ ਦੇਖ ਸਕਦੇ ਹੋ 6 ਮਹੀਨੇ ਤੋਂ 3 ਸਾਲ ਦੇ ਬੱਚਿਆਂ ਦਾ weight। ਤੇ ਜੇਕਰ ਤੁਸੀਂ ਪ੍ਰੋਪਰ ਚੈੱਕ ਕਰਨਾ ਤਾਂ ਇਹਨਾਂ ਦਾ ਗਰੋਥ ਮੋਨੀਟਰਿੰਗ ਦੇ ਵਿੱਚ ਇਹਨਾਂ ਦਾ ਤੁਸੀਂ ਚੈੱਕ ਕਰ ਸਕਦੇ ਹੋ, ਇਹਨਾਂ ਦਾ ਗ੍ਰਾਫ ਵੀ ਆ ਜਾਂਦਾ ਹੁੰਦਾ।
ਤੁਸੀਂ ਪ੍ਰੋਪਰ ਜਿਹੜਾ ਹੈ ਇਹਨਾਂ ਦੀ ਹਾਈਟ, weight ਕੀ ਚੱਲ ਰਿਹਾ ਹੈਗਾ ਇੱਕ ਇੱਕ ਬੱਚੇ ਦਾ ਜਿਹੜਾ ਆ, ਉਹ ਤੁਸੀਂ ਚੈੱਕ ਕਰ ਸਕਦੇ ਹੁੰਦੇ ਆ ਨਾ। ਗਰੋਥ ਹਿਸਟਰੀ ਦੇ ਵਿੱਚ ਲਾਸਟ ਵਾਲੀ ਆਪਸ਼ਨ ਹੁੰਦੀ ਹੈ। ਇਹਦੇ ਵਿੱਚ ਹਰੇਕ ਬੱਚੇ ਦਾ ਦੇਖੋ ਤੁਸੀਂ, ਇਸ ਬੱਚੇ ਦਾ ਹਰਗੁਣ, ਹਾਂ ਸੌਰੀ, ਹਰੁਨਦੀਪ ਸਿੰਘ ਆ, ਇਹਦਾ ਗ੍ਰਾਫ ਆ ਰਿਹਾ ਹੈਗਾ। ਸਟੰਟਿੰਗ, ਅੰਡਰਵੇਟ, ਵਾਸਟਿੰਗ, ਇਹਦੇ ਵਿੱਚ ਤਿੰਨਾਂ ਦੇ ਵਿੱਚ ਬੱਚਾ ਨਾਰਮਲ ਸ਼ੋ ਹੋ ਰਿਹਾ ਨਾ, ਗ੍ਰੀਨ ਦੇ ਵਿੱਚ ਆ ਰਿਹਾ ਤਿੰਨਾਂ ਦੇ ਵਿੱਚ ਹੀ, ਠੀਕ ਹੈ। ਸੋ ਇਸ ਤਰ੍ਹਾਂ ਤੁਸੀਂ ਆਪਣੇ ਹਰੇਕ ਬੱਚੇ ਦੀ ਜਿਹੜੀ ਆ ਉਹ ਗਰੋਥ ਹਿਸਟਰੀ ਚੈੱਕ ਕਰ ਸਕਦੇ ਹੋ। ਤੇ ਇਹੀ ਸਾਡੇ ਰੰਗਾਂ ਦਾ ਮਤਲਬ ਹੈ। ਇਹੀ ਜਿਹੜਾ ਆ 6 ਮਹੀਨੇ ਤੋਂ 3 ਸਾਲ ਦਾ ਹੋਊਗਾ, 3 ਤੋਂ 6 ਸਾਲ ਵਾਲੇ ਬੱਚਿਆਂ ਦਾ ਵੀ ਸੇਮ ਹੀ ਹੋਊਗਾ, ਠੀਕ ਹੈ। ਤੇ ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਤਕਰੀਬਨ ਬੱਚੇ ਜਿਹੜੇ ਆ ਉਹ ਗ੍ਰੀਨ ਦੇ ਵਿੱਚ ਹੈਗੇ ਆ। ਤੇ ਇੱਕ ਗੱਲ ਹੋਰ, ਜਿਹੜੇ ਬੱਚੇ ਆਪਾਂ ਕਹਿ ਦਿੰਨੇ ਆ ਕਿ ਆਪਣਾ ਪੋਸ਼ਣ ਟਰੈਕਰ 3 ਤੋਂ 6 ਸਾਲ ਦੇ ਬੱਚੇ ਕਵਰ ਕਰਦਾ ਹੈ ਨਾ, ਸੋ 3 ਤੋਂ 6 ਦਾ ਜਿਹੜਾ weight ਆ ਉਹ ਨਹੀਂ ਸ਼ੋ ਹੁੰਦਾ, ਸੌਰੀ, 0 ਤੋਂ 6 ਸਾਲ ਦੇ ਹੈ ਨਾ, 6 ਮਹੀਨੇ ਤੋਂ 6 ਸਾਲ ਦੇ ਬੱਚਿਆਂ ਦਾ ਤਕਰੀਬਨ weight ਦੱਸਦੇ ਆ ਆਪਾਂ। ਪਰ ਇੱਥੇ ਜਿਹੜਾ ਪੋਸ਼ਣ ਟਰੈਕਰ ਦੇ ਵਿੱਚ ਆਪਾਂ ਜਦੋਂ weight ਕਰਦੇ ਆ ਤਾਂ 5 ਸਾਲ ਤੱਕ ਦੇ ਬੱਚਿਆਂ ਦਾ ਹੀ ਤਕਰੀਬਨ weight ਜਿਹੜਾ ਉਹ ਸ਼ੋ ਹੁੰਦਾ ਹੈ ਨਾ। ਬਾਕੀ ਬੱਚਿਆਂ ਦਾ weight ਜਿਹੜਾ ਉਹ ਇਹ ਕਲਰ ਕੋਡਿੰਗ ਦੇ ਵਿੱਚ ਨਹੀਂ ਦੱਸਦਾ। ਜਿਵੇਂ ਹੁਣ ਤੁਸੀਂ ਦੇਖ ਸਕਦੇ ਆ ਬੱਚਾ ਐਸ਼ਮੀਤ ਆ, ਇਹਦੇ ਤੇ ਕੋਈ ਕਲਰ ਨਹੀਂ ਆ ਰਿਹਾ। It means ਪੋਸ਼ਣ ਟਰੈਕਰ ਇਹਨੂੰ ਘੱਟ ਕਵਰ ਕਰ ਰਿਹਾ, ਠੀਕ ਆ। ਆਪਾਂ ਭਰ ਤਾਂ ਰਹੇ ਆ weight, ਪਰ ਇਹਦੇ ਵਿੱਚ ਕਲਰ ਕੋਡਿੰਗ ਜਿਹੜੀ ਉਹ ਨਹੀਂ ਆ ਰਹੀ। ਅਵਿਨਾਸ਼ ਆ ਦੇਖੋ, ਇਹਦੇ ਤੇ ਕੋਈ ਕਲਰ ਨਹੀਂ ਆ ਰਿਹਾ, ਹਨਾ। ਸੋ ਜਿਹੜੇ ਬੱਚੇ 5 ਸਾਲ ਤੋਂ ਉੱਪਰ ਆ, ਉਹਨਾਂ ਦੀ ਕੋਈ ਕਲਰ ਕੋਡਿੰਗ ਨਹੀਂ ਹੁੰਦੀ। ਕਲਰ ਕੋਡਿੰਗ ਸਿਰਫ ਜਿਹੜੀ ਆ 5 ਸਾਲ ਤੱਕ ਆ, ਠੀਕ ਹੈ। ਸੋ ਇਹ ਸੀ ਅੱਜ ਦੀ ਗੱਲਬਾਤ। ਜੇ ਗੱਲਬਾਤ ਮੇਰੀ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ, ਤਾਂ ਕਿ ਤੁਹਾਨੂੰ ਜਿਹੜਾ ਆ ਜੋ ਵੀ ਆਪਾਂ ਕੰਮ ਕਰਦੇ ਆ ਪੋਸ਼ਣ ਟਰੈਕਰ ਨਾਲ ਸੰਬੰਧਿਤ ਸਾਰੀ ਜਾਣਕਾਰੀ ਹੋਵੇ। ਕੋਸ਼ਿਸ਼ ਮੇਰੀ ਇਹੀ ਹੁੰਦੀ ਹੈ ਮੈਂ ਹਰੇਕ ਟੌਪਿਕ ਨੂੰ ਛੇਤੀ ਕਵਰ ਕਰਾਂ, ਠੀਕ ਹੈ। ਤੇ ਜਿਹੜੀ ਜਾਣਕਾਰੀ ਉਹ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਸਾਰਿਆਂ ਤੱਕ ਜਿਹੜੀ ਮੇਰੀ ਵੀਡੀਓਜ਼ ਜਿਹੜੀਆਂ ਪਹੁੰਚ ਸਕਣ ਤੇ ਸਭ ਜਿਹੜਾ ਆ ਇਸ ਸੰਬੰਧੀ ਜਿਹੜੀ ਜਾਣਕਾਰੀ ਲੈ ਸਕਣ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ। ਧੰਨਵਾਦ।